ਆਹ ਤਾਂ ਗੱਲ ਕਰਦੇ ਸੀ ਕਿ ਇਹਨਾਂ ਨੂੰ ਪਾਉਣੇ ਸੀ ਜਿਹੜੇ ਤੋਂ ਬਗੈਰ ਉਹ ਚੱਲਦੀ ਰਹਿੰਦਾ ਮੈਂ ਉਹ ਜਗੰਦੀਆ ਆਹ ਬੰਦੇ ਅੱਛਾ ਲੇਕਾ ਬੰਦੇ ਇੱਕ ਵਾਰ ਵੀਰੇ ਸਾਈਡ ਹੋ ਜਾ ਯਾਰ ਮੜਾ ਜਾ ਸਾਈਡ ਮੇ ਜਾ ਯਾਰ ਮੜਾ ਜਾ ਹੌਲੀ ਕਰ ਚੱਲ ਅੱਲਾਹ ਇਨੀ ਕਵਟ ਵੱਡੀ ਘਟਨਾ ਪਾਪੀ ਬਹੁਤ ਵੱਡੀ ਗੁਰ ਘਟਨਾ ਬਹੁਤ ਵੱਡੀਆਂ ਮੈਂ ਉੱਤਾਰਿਆ ਸੁਝਾ ਤੇ ਮੈਨੂੰ ਪਤਾ ਲੱਗਾ ਕਿ ਇਕੱਠੇ ਹੋਏ ਦੇ ਨੇ ਉੱਤਰ ਕੇ ਦੇਖਿਆ ਇਹ ਰਾਤ ਉਹ ਤਾਂ ਕਰਦੇ ਪਰਟੀ ਆ ਜਾਂਦੇ ਜਿਹੜੀ ਆ ਦੋ ਲੜਕੇ ਨੇ ਕੋਈ ਕਹਿ ਰਹੇ ਨੇ ਕਿ ਸ਼ਾਇਦ ਰਾਮਕੀਰ ਪੁੱਤ ਦਾ ਇਹ ਸ਼ਾਇਦ ਕੋ ਬਟਾਲਾ ਰੋਡ ਦਾ ਨਾਲ ਇੱਕ ਦੀ ਮਦਰ ਹੈ ਤਿੰਨ ਜਾਨਾਂ ਦੀ ਜਾਨ ਦੀ ਹੈ ਸਰ ਇਹ ਜਿਹੜਾ ਐਕਸੀਡੈਂਟ ਹੋਇਆ ਵਾ ਟਰਾਲਾ ਜਿਹੜਾ ਸਾਈਡ ਤੇ ਚਲ ਗਿਆ ਆਇਆ ਵਾ ਕਈ ਪੈਰ ਪਾਟਾ ਸੀ ਜਾਂ ਦਾਰੂ ਦੂਰ ਬੀਤੀ ਤਰ ਕਰਨੀ ਜੀ ਸਾਪੇ ਤੱਕੀ ਤੱਕ ਕਰ ਰਹੀ ਹੈ ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ ਠੀਕ ਹੈ ਉਹ ਜੋ ਦੋ ਪਬਲਿਕ ਦਾਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਾਂ ਵੀ ਬੈਕ ਹੋ ਗਿਆ ਕੀ ਲੱਗਦਾ ਵੀ ਹੈਵੀ ਲੋਡ ਓਨ ਕਰਕੇ ਚੜਿਆ ਨਹੀਂ ਪੁੱਲ ਤੇ ਮੇਡ ਆ ਫੀ ਸਟੇਡੀ ਇਹ ਆਪਣਾ ਟੈਕਨੀਕਲੀ ਤੈਕੀਕਤ ਕਰਕੇ ਦੱਸੇਗੀ ਮੈਂ ਤੇ ਪਛਿਆ ਰਿਹਾ ਸੀ ਦੇਖਿਆ ਕਿ ਜੇ ਕੋਈ ਇੰਜਰਡ ਆ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਆ ਕਿੰਨਾਂ ਦੀ ਜੀ ਡੈਥ ਹੋ ਸਰ ਇੱਕੋ ਪਰਿਵਾਰ ਦੇ ਗਏ ਸੀ ਤਿੰਨ ਨੂੰ ਜੋ ਪਤਾ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ ਇੱਕ ਦੋਸਤ ਹੀ ਬਗੜ ਠੀਕ ਹੈ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ ਹਾਂ ਕਿ ਉਹ ਜਾ ਰਹੇ ਸੀ ਕਿ ਸ਼ਾਇਦ ਫੰਕਸ਼ਨ ਤੇ ਜਾ ਰਹੇ ਸੀ ਜਾਂ ਕੀ ਤੇ ਉਹਨਾਂ ਦੇ ਉਹਦੀ ਫੈਮਿਲੀ ਆ ਇੱਕ ਇਹਨਾਂ ਦੇ ਕੋਈ ਦੋਸਤ ਦੋ ਆਏ ਆ ਉਹ ਦੋ ਦੋ ਦੱਸ ਰਹੇ ਆ ਫਿਰ ਡਰਾਈਵਰ ਕਾਬੂ ਕਰ ਲਿਆ ਗਿਆ ਡਰਾਈਵਰ ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ ਡਰਾਈਵਰ ਜਿਹੜਾ ਉਹਦੀ ਕਸਟਡੀ ਚ ਠੀਕ ਹੈ ਠੀਕ ਹੈ ਜੀ ਸਰ ਜਿਹੜਾ ਇਹ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ ਤੇ ਜੀ ਸਾਡਾ ਫੋਸ ਉੱਤੇ ਖੜੇ ਸ੍ਰੀ ਇੱਕ ਥਰਾ ਥਰੀ ਕੰਮ ਸੀ ਉਹਦੇ ਤੇ ਗਾਰਡਨ ਲੱਦੇ ਪਏ ਨੇ ਜਿਹੜੇ ਆਪਾਂ ਹਰੇਲਾਂ ਦੇ ਵਿੱਚ ਆਉਂਦੇ ਉਹ ਮਾਰ ਵਾਲੀ ਸਾਈਡ ਤੋਂ ਕਮਟਾਲੇ ਨੂੰ ਜਾ ਰਿਹਾ ਸੀ ਉਸ ਨੂੰ ਅੱਕੋ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ ਉਹ ਫਿਰ ਪਿੱਛੇ ਬੈਕਅਪ ਦਿੰਦਾ ਜਦੋਂ ਉਹ ਬੈਕਅਪ ਦਿੰਦਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਾਣੇ 2 ਜੈਡ ਤੇ ਕੁੜੀ ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ ਉਹ ਟਰਾਲਾ ਜਿਹੜਾ ਵਾ ਇਹ ਨਾਲੇ ਤੰਨਾ ਦੁੱਤੋ ਦੀ ਲੱਗ ਗਿਆ ਮੌਕੇ ਤੇ ਤਨਦੀ ਮਾਤ ਹੋਈ ਸਰ ਇੱਕੋ ਪਰਿਵਾਰ ਦੇ ਹੈਗੇ ਸੀ ਤੁਸੀਂ ਇਹ ਇੱਕ ਛਲਾਕ ਕਰਦੇ ਆ ਵੀ ਅਸੀਂ ਮੌਕੇ ਤੇ ਆਏ ਆ ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਖਸਮ ਦੱਸ ਸਰ ਤਿੰਨ ਲੋਕ ਕਾਦੇ ਉੱਤੇ ਸਵਾਰ ਹੈਗੇ ਸੀ ਇਹ ਮੋਟਰਸਾਈਕਲ ਤੇ ਸਵਾਰ ਸਰ ਕਿਹੜੀ ਜਗ੍ਹਾ ਉੱਤੇ ਰਹਿਣ ਵਾਲੇ ਕੁਝ ਪਤਾ ਲੱਗਦਾ ਕੋਈ ਨਹੀਂ ਪਤਾ ਜੀ ਜੇ ਆਉਂਦੇ ਬਾਅਦ ਸਰ ਡਰਾਈਵਰ ਇਹਨੂੰ ਸਾਡੇ ਕੋਲੇ ਕਬਜ਼ੇ ਤੇ ਅਸੀਂ ਕਾਬੂ ਕਰ ਲਿਆ ਹੈ ਸਰੋਵਰ ਦੇ ਵੱਲੋਂ ਕੁਝ ਕਿਹਾ ਗਿਆ ਨਹੀਂ ਜੀ ਜੀ ਕੁਝ ਨਹੀਂ ਕਿਹਾ ਗਿਆ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ ਸਖਤ ਕਾਰਵਾਈ ਕੀਤੀ ਜਾਏਗੀ ਡਰਾਈਵਰ ਦੀ ਗਲਤੀ ਹੈ ਦੋ ਗਲਤੀ ਤਰਫ ਦੇ ਕੀ ਕੀ ਹੋ ਸਕਦਾ ਉਹ ਤੁਸੀਂ ਕਹੋਗੇ ਸਖਤ ਕਾਰਵਾਈ ਕੀਤੀ ਜਾਏਗੀ ਕੋਈ ਸ਼ਰਾਬ ਵਗੈਰਾ ਵੀ ਸਾਡਾ ਡਰਿੰਕ ਵਗੈਰਾ ਵੀ ਨਹੀਂ ਉਹਦੇ ਮੌਕੇ ਤੇ ਲੈ ਕੇ ਗਏ ਚੈੱਕ ਕਰਾਂਗੇ ਸਰ ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਆ ਸੀ ਜੀ ਤਫਤੀਸ਼ਾ ਵਿਸ਼ਾ ਜੀ ਅਸੀਂ ਇਹਦੇ ਪੁਸ਼ਟੀਸ਼ ਨਹੀਂ ਪੂਰੀ ਕੀਤੀ ਪਹਿਲਾਂ ਰੈੱਡ ਬੂਟੀਆਂ ਸਾਡੀਆਂ ਨੇ ਇਹਨੂੰ ਪਹਿਲਾਂ ਸਾਭ ਲਈਏ ਬਾਅਦ ਚੁੱਕਦਾ ਸੀ ਠੀਕ ਹੈ